ਜਿੰਨੇ ਵੀ ਭਗਤ ਜਨ ਨੇ,
ਜਿੰਨੇ ਵੀ ਭਗਤ ਜਨ ਨੇ,
ਸਾਰੇ ਹੀ ਭਗਤ ਜਨਾਂ ਦੇ ਚਰਨਾਂ ਦੇ ਵਿੱਚ
ਸਾਰੇ ਹੀ ਭਗਤ ਜਨਾਂ ਦੇ ਚਰਨਾਂ ਦੇ ਵਿੱਚ
ਸੀਸ ਝੁਕਦਾ ਹੈ।
ਸੀਸ ਝੁਕਦਾ ਹੈ।
ਭਗਤ ਜਨ ਪਰਮਾਤਮਾ ਵਾਹਿਗੁਰੂ ਦਾ ਰਸਤਾ,
ਭਗਤ ਜਨ ਪਰਮਾਤਮਾ ਵਾਹਿਗੁਰੂ ਦਾ ਰਸਤਾ,
ਪਰਮਾਤਮਾ ਵਾਹਿਗੁਰੂ ਦਾ ਮਾਰਗ ਦੱਸਦੇ ਨੇ।
ਪਰਮਾਤਮਾ ਵਾਹਿਗੁਰੂ ਦਾ ਮਾਰਗ ਦੱਸਦੇ ਨੇ।
ਉਹ ਹਰੀ ਪਰਮਾਤਮਾ ਵਾਹਿਗੁਰੂ ਜੋ ਸੁੱਖਾਂ ਦਾ ਸਾਗਰ ਹੈ,
ਉਹ ਹਰੀ ਪਰਮਾਤਮਾ ਵਾਹਿਗੁਰੂ ਜੋ ਸੁੱਖਾਂ ਦਾ ਸਾਗਰ ਹੈ,
ਉਹ ਨਿਰੰਕਾਰ
ਉਹ ਨਿਰੰਕਾਰ
ਵਾਹਿਗੁਰੂ ਦੀ ਜੋ ਬਾਣੀ ਹੈ, ਬਾਣੀ ਦੇ ਨਾਲ ਜੋੜਦੇ ਨੇ ਭਗਤ ਜਨ।
ਵਾਹਿਗੁਰੂ ਜੋ ਬਾਣੀ ਹੈ, ਬਾਣੀ ਦੇ ਨਾਲ ਜੋੜਦੇ ਨੇ ਭਗਤ ਜਨ।
ਪਰਮਾਤਮਾ ਵਾਹਿਗੁਰੂ ਦੀ ਜਿਹੜੀ ਬਾਣੀ ਹੈ, ਸੁੱਖ ਦੇਣ ਵਾਲੀ ਹੈ।
ਪਰਮਾਤਮਾ ਵਾਹਿਗੁਰੂ ਦੀ ਜਿਹੜੀ ਬਾਣੀ ਹੈ, ਸੁੱਖ ਦੇਣ ਵਾਲੀ ਹੈ।
ਜਿੰਨੇ ਵੀ ਕਰਮ ਕਾਂਡ ਨੇ,
ਜਿੰਨੇ ਵੀ ਕਰਮ ਕਾਂਡ ਨੇ,
ਦੁਨਿਆਵੀ ਕਰਮ ਕਾਂਡ ਕਰਦੇ ਨੇ,
ਦੁਨਿਆਵੀ ਕਰਮ ਕਾਂਡ ਕਰਦੇ ਨੇ,
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ
ਸੱਚੇ ਪਾਤਸ਼ਾਹ ਜੀ ਕਹਿੰਦੇ, ਕਾਹੂੰ ਲੈ ਪਾਹਨ ਪੂਜ ਧਰਿਓ ਸਿਰ,
ਸੱਚੇ ਪਾਤਸ਼ਾਹ ਜੀ ਕਹਿੰਦੇ, ਕਾਹੂ ਲੈ ਪਾਹਨ ਪੂਜ ਧਰਿਓ ਸਿਰ,
ਕਾਹੂੰ ਲੈ ਲਿੰਗ ਗਰੇ ਲਟਕਾਇਓ।
ਕਾਹੂ ਲੈ ਲਿੰਗ ਗਰੇ ਲਟਕਾਇਓ।
ਕਈ ਜਿਹੜੇ ਨੇ ਦਰਖਤਾਂ ਨੂੰ ਪੂਜ ਰਹੇ ਆ, ਪੱਥਰਾਂ ਨੂੰ ਪੂਜ ਪੂਜ ਰਹੇ ਨੇ,
ਕਈ ਜਿਹੜੇ ਨੇ ਦਰਖਤਾਂ ਨੂੰ ਪੂਜ ਰਹੇ ਆ, ਪੱਥਰਾਂ ਨੂੰ ਪੂਜ ਰਹੇ ਨੇ,
ਪੱਥਰਾਂ ਦੀ ਪੂਜਾ ਹੋ ਰਹੀ ਹੈ।
ਪੱਥਰਾਂ ਦੀ ਪੂਜਾ ਹੋ ਰਹੀ ਹੈ।
ਕਾਹੂੰ ਲੈ ਪਾਹਾਨ ਪੂਜ ਧਰਿਓ ਸਿਰ, ਕਾਹੂੰ ਲੈ ਲਿੰਗ ਗਰੇ ਲਟਕਾਇਓ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਅਰ ਅਵਾਚੀ ਦਿਸ਼ਾ ਮੈਂ, ਕਾਹੂ ਪਿਛਾ ਕੋ ਸੀਸ ਨਵਾਇਓ।
ਕਾਹੂੰ ਲਖਿਓ ਅਰ ਅਵਾਚੀ ਦਿਸ਼ਾ ਮੈਂ, ਕਾਹੂੰ ਪਿਛਾ ਕੋ ਸੀਸ ਨਵਾਇਓ। ਕੋਊ ਬੁਤਾਨ ਕੋ ਪੂਜਤ ਹੈ ਪਸ, ਕੋਊ ਮਿਰਤਾਨ ਕੋ ਪੂਜਨ ਧਾਇਓ।
ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ।
ਕੂਰ ਕਿਰਿਆ ਉਰਜਿਓ ਸਭ ਹੈ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਕੂਰ ਕਿਰਿਆ ਉਰਜਿਓ ਸਭ ਹੈ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
Bhagat Kabir ji
Bhagat Kabir ji
ਤੇ ਕੁਛ ਕੁ ਸਾਧੂ ਕਹਿੰਦੇ ਹਜ ਕਰਨ ਜਾਣਾ ਹੈ।
ਤੇ ਕੁਛ ਕੁ ਸਾਧੂ ਕਹਿੰਦੇ ਹਜ ਕਰਨ ਜਾਣਾ ਹੈ।
ਗਰਮੀ ਦਾ ਸਮਾਂ ਸੀ
ਗਰਮੀ ਦਾ ਸਮਾਂ ਸੀ
ਤੇ ਸਾਰੇ ਹਜ ਕਰਨ ਲਈ ਜਾ ਰਹੇ ਨੇ।
ਤੇ ਸਾਰੇ ਹਜ ਕਰਨ ਲਈ ਜਾ ਰਹੇ ਨੇ।
ਭਗਵਾਨ ਦੇ ਦਰਸ਼ਨ ਕਰਨ ਵਾਸਤੇ, ਉਸ ਅੱਲਾ ਪੀਰ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ।
ਭਗਵਾਨ ਦੇ ਦਰਸ਼ਨ ਕਰਨ ਵਾਸਤੇ, ਉਸ ਅੱਲਾ ਪੀਰ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ।
ਤੇ ਦੱਸਿਆ ਜਾਂਦਾ ਹੈ, ਕਹਿੰਦੇ ਭਗਤ ਕਬੀਰ ਦੀ ਜਦੋਂ ਜਾਣ ਲੱਗੇ ਨਾ, ਤੇ ਰਸਤੇ ਦੇ ਵਿੱਚ ਇੱਕ ਖੂਹ ਆਇਆ
ਤੇ ਦੱਸਿਆ ਜਾਂਦਾ ਹੈ, ਕਹਿੰਦੇ ਭਗਤ ਕਬੀਰ ਦੀ ਜਦੋਂ ਜਾਣ ਲੱਗੇ ਨਾ, ਤੇ ਰਸਤੇ ਦੇ ਵਿੱਚ ਇੱਕ ਖੂਹ ਆਇਆ
ਤੇ ਉਸ ਖੂਹ ਦੇ ਲਾਗੇ ਤਾਗੇ ਜੋ ਗਰਮੀ ਬੜੀ ਸੀ,
ਤੇ ਉਸ ਖੂਹ ਦੇ ਲਾਗੇ ਤਾਗੇ ਜੋ ਗਰਮੀ ਬੜੀ ਸੀ,
ਛੋਟੇ ਛੋਟੇ ਕਤੂਰੇ,
ਛੋਟੇ ਛੋਟੇ ਕਤੂਰੇ ਕਤੂਰੇ
ਛੋਟੇ ਛੋਟੇ ਕੂਕਰ ਜਿਹੜੇ ਸੀ, ਉਹ ਪਾਣੀ ਦੇ ਨਾਲ ਪਿਆਸੇ ਨੇ, ਪਾਣੀ ਲੱਭ ਰਹੇ ਨੇ।
ਛੋਟੇ ਛੋਟੇ ਕੂਕਰ ਜਿਹੜੇ ਸੀ, ਉਹ ਪਾਣੀ ਦੇ ਨਾਲ ਪਿਆਸੇ ਨੇ, ਪਾਣੀ ਲੱਭ ਰਹੇ ਨੇ।
ਗਰਮੀ ਬਹੁਤ ਹੈ,
ਗਰਮੀ ਬਹੁਤ ਹੈ,
ਤੇ ਭਗਤ ਕਬੀਰ ਜੀ ਨੇ ਵੇਖਿਆ
ਭਗਤ ਕਬੀਰ ਜੀ ਨੇ ਵੇਖਿਆ
ਕਿ ਇਹ ਜਿਹੜੇ ਕੂਕਰ ਨੇ, ਇਹਨਾਂ ਨੂੰ ਪਾਣੀ ਜਲ ਛਕਾਇਆ ਜਾਵੇ।
ਕਿ ਇਹ ਜਿਹੜੇ ਕੂਕਰ ਨੇ ਇਹਨਾਂ ਨੂੰ ਪਾਣੀ ਜਲ ਛਕਾਇਆ ਜਾਵੇ।
ਨਾਲ ਦੇ ਜਿੰਨੇ ਵੀ ਹੋਰ ਸਾਥੀ ਸਨ,
ਨਾਲ ਦੇ ਜਿੰਨੇ ਵੀ ਹੋਰ ਸਾਥੀ ਸਨ,
ਉਹ ਕਹਿਣ ਲੱਗੇ, ਆਓ ਆਪਾਂ ਚੱਲਦੇ ਹਾਂ, ਆਪਾਂ ਲੇਟ ਹੋ ਰਹੇ ਹਾਂ।
ਉਹ ਕਹਿਣ ਲੱਗੇ, ਆਓ ਆਪਾਂ ਚੱਲਦੇ ਹਾਂ, ਆਪਾਂ ਲੇਟ ਹੋ ਰਹੇ ਹਾਂ।
ਪਰ ਭਗਤ ਕਬੀਰ ਜੀ ਕਹਿਣ ਲੱਗੇ, ਨਹੀਂ, ਇਹ ਜਿਹੜੇ ਛੋਟੇ-ਛੋਟੇ ਬੱਚੇ ਨੇ ਇਹ ਜਲ ਲੱਭ ਰਹੇ ਆ, ਇਹਨਾਂ ਨੂੰ ਜਲ ਛਕਾਉਣਾ ਜ਼ਰੂਰ ਜ਼ਰੂਰ ਹੈ, ਇਹਨਾਂ ਨੂੰ ਜਲ ਛਕਾਉਣਾ ਜ਼ਰੂਰੀ ਹੈ।
ਪਰ ਭਗਤ ਕਬੀਰ ਜੀ ਕਹਿਣ ਲੱਗੇ, ਨਹੀਂ, ਇਹ ਜਿਹੜੇ ਛੋਟੇ-ਛੋਟੇ ਬੱਚੇ ਨੇ ਇਹ ਜਲ ਲੱਭ ਰਹੇ ਆ, ਇਹਨਾਂ ਨੂੰ ਜਲ ਛਕਾਉਣਾ ਜ਼ਰੂਰ ਜ਼ਰੂਰ ਹੈ, ਇਹਨਾਂ ਨੂੰ ਜਲ ਛਕਾਉਣਾ ਜ਼ਰੂਰੀ ਹੈ।
ਤੇ ਉਹਨਾਂ ਨੂੰ ਵੀ ਰੋਕਿਆ, ਪਰ ਉਹ ਕਹਿਣ ਲੱਗੇ ਆਪਾਂ ਲੇਟ ਹੁੰਨੇ ਆ।
ਤੇ ਉਹਨਾਂ ਨੂੰ ਵੀ ਰੋਕਿਆ, ਪਰ ਉਹ ਕਹਿਣ ਲੱਗੇ ਆਪਾਂ ਲੇਟ ਹੁੰਨੇ ਆ।
ਉਹਨਾਂ 'ਚ ਕਹਿੰਦੇ ਕੋਈ ਨਹੀਂ ਰੁਕਿਆ
ਉਹਨਾਂ 'ਚ ਕਹਿੰਦੇ ਕੋਈ ਨਹੀਂ ਰੁਕਿਆ
ਤੇ ਜਾਣਾ ਨਮਾਜ਼ ਪੜ੍ਹਨੀ ਹੈ, ਹਜ ਕਰਨ ਲਈ ਜਾ ਰਹੇ ਸੀ।
ਤੇ ਜਾਣਾ ਨਮਾਜ਼ ਪੜ੍ਹਨੀ ਹੈ, ਹਜ ਕਰਨ ਲਈ ਜਾ ਰਹੇ ਸੀ।
ਕਹਿੰਦੇ ਭਗਤ ਕਬੀਰ ਜੀ ਨੇ ਨਾ,
ਕਹਿੰਦੇ ਭਗਤ ਕਬੀਰ ਜੀ ਨੇ ਨਾ
ਉਹਨਾਂ ਦੇ ਕੋਲ ਇੱਕ ਦੁਪੱਟਾ ਸੀ, ਜਿਹਨੂੰ ਆਪਾਂ ਪਰਨਾ ਕਹਿ ਲੈਂਦੇ ਹਾਂ, ਮੋਢੇ 'ਤੇ ਰੱਖਿਆ ਹੁੰਦਾ।
ਉਹਨਾਂ ਦੇ ਕੋਲ ਇੱਕ ਦੁਪੱਟਾ ਸੀ, ਜਿਹਨੂੰ ਆਪਾਂ ਪਰਨਾ ਕਹਿ ਲੈਂਦੇ ਹਾਂ, ਮੋਢੇ ਤੇ ਰੱਖਿਆ ਹੁੰਦਾ।
ਕਹਿੰਦੇ ਭਗਤ ਕਬੀਰ ਜੀ ਕੋਲੇ ਇੱਕ ਦੁਪੱਟਾ ਸੀ ਤੇ ਉਹਨਾਂ ਨੇ ਕੀ ਕੀਤਾ ਕਿ ਉਸ ਦੁਪੱਟੇ ਦੀਆਂ ਛੋਟੀਆਂ-ਛੋਟੀਆਂ ਲੀਰਾਂ ਬਣਾ ਲਈਆਂ।
ਕਹਿੰਦੇ ਭਗਤ ਕਬੀਰ ਜੀ ਕੋਲੇ ਇੱਕ ਦੁਪੱਟਾ ਸੀ ਤੇ ਉਹਨਾਂ ਨੇ ਕੀ ਕੀਤਾ ਕਿ ਉਸ ਦੁਪੱਟੇ ਦੀਆਂ ਛੋਟੀਆਂ-ਛੋਟੀਆਂ ਲੀਰਾਂ ਬਣਾ ਲਈਆਂ।
ਕਹਿੰਦੇ ਛੋਟੀਆਂ-ਛੋਟੀਆਂ ਲੀਰਾਂ ਬਣਾ ਕੇ ਨਾ ਤੇ ਇੱਕ ਵੱਡਾ ਸਾਰਾ ਕੱਪੜਾ ਮੂਹਰੇ ਰੱਖ ਕੇ ਤੇ ਉਸ ਖੂਹ ਦੇ ਵਿੱਚ ਕਹਿੰਦੇ ਉਸ ਕੱਪੜੇ ਨੂੰ ਸੁੱਟਿਆ।
ਕਹਿੰਦੇ ਛੋਟੀਆਂ-ਛੋਟੀਆਂ ਲੀਰਾਂ ਬਣਾ ਕੇ ਨਾ ਤੇ ਇੱਕ ਵੱਡਾ ਸਾਰਾ ਕੱਪੜਾ ਮੂਹਰੇ ਰੱਖ ਕੇ ਤੇ ਉਸ ਖੂਹ ਦੇ ਵਿੱਚ ਕਹਿੰਦੇ ਉਸ ਕੱਪੜੇ ਨੂੰ ਸੁੱਟਿਆ।
ਸੁੱਟ ਕੇ ਤੇ ਉਹ ਕੱਪੜਾ ਜਿਹੜਾ ਸੀ ਗਿੱਲਾ ਕਰਕੇ ਫੇਰ ਬਾਹਰ ਖਿੱਚਿਆ ਤੇ ਉਸ ਭਾਂਡੇ ਦੇ ਵਿੱਚ, ਉੱਥੇ ਭਾਂਡਾ ਪਿਆ ਸੀ, ਭਾਂਡੇ ਦੇ ਵਿੱਚ ਪਾਣੀ ਪਾਇਆ ਤੇ ਜਿੰਨੇ ਵੀ ਕੂਕਰ ਸੀ ਉਹ ਪਿਆਸੇ ਸੀ, ਗਰਮੀ ਦਾ ਦਿਨ ਸੀ,
ਸੁੱਟ ਕੇ ਤੇ ਉਹ ਕੱਪੜਾ ਜਿਹੜਾ ਸੀ ਗਿੱਲਾ ਕਰਕੇ ਫੇਰ ਬਾਹਰ ਖਿੱਚਿਆ ਤੇ ਉਸ ਭਾਂਡੇ ਦੇ ਵਿੱਚ, ਉੱਥੇ ਭਾਂਡਾ ਪਿਆ ਸੀ, ਭਾਂਡੇ ਦੇ ਵਿੱਚ ਪਾਣੀ ਪਾਇਆ ਤੇ ਜਿੰਨੇ ਵੀ ਕੂਕਰ ਸੀ ਉਹ ਪਿਆਸੇ ਸੀ, ਗਰਮੀ ਦਾ ਦਿਨ ਸੀ,
ਤੇ ਉਹ ਉਹਨਾਂ ਕੂਕਰਾਂ ਨੇ ਜਲ ਛਕਿਆ।
ਤੇ ਉਹ ਉਹਨਾਂ ਕੂਕਰਾਂ ਨੇ ਜਲ ਛਕਿਆ।
ਭਗਤ ਕਬੀਰ ਜੀ ਨੇ ਉਸ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਆਪਣਾ ਦੁਪੱਟਾ ਜਿਹੜਾ ਸੀ, ਪਰਨਾ ਜਿਹੜਾ ਸੀ, ਉਸ ਨੂੰ ਪਾਲ ਕੇ ਉਸ ਦੀਆਂ ਲੀਰਾਂ ਬਣਾਈਆਂ।
ਭਗਤ ਕਬੀਰ ਜੀ ਨੇ ਉਸ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਆਪਣਾ ਦੁਪੱਟਾ ਜਿਹੜਾ ਸੀ, ਪਰਨਾ ਜਿਹੜਾ ਸੀ, ਉਸ ਨੂੰ ਪਾਲ ਕੇ ਉਸ ਦੀਆਂ ਲੀਰਾਂ ਬਣਾਈਆਂ।
ਲੀਰਾਂ ਬਣਾ ਕੇ ਤੇ ਉਹ ਪਾਣੀ ਜਿਹੜਾ ਸੀ, ਉਹ ਜਲ ਜਿਹੜਾ ਸੀ, ਕਹਿੰਦੇ ਉਹਨਾਂ ਕੂਕਰਾਂ ਨੂੰ ਛਕਾਇਆ ਤੇ ਕੂਕਰ ਖੁਸ਼ ਹੋਏ।
ਲੀਰਾਂ ਬਣਾ ਕੇ ਤੇ ਉਹ ਪਾਣੀ ਜਿਹੜਾ ਸੀ, ਉਹ ਜਲ ਜਿਹੜਾ ਸੀ, ਕਹਿੰਦੇ ਉਹਨਾਂ ਕੂਕਰਾਂ ਨੂੰ ਛਕਾਇਆ ਤੇ ਕੂਕਰ ਖੁਸ਼ ਹੋਏ।
ਤੇ ਇਤਿਹਾਸ ਇਹ ਦੱਸਦਾ, ਕਹਿੰਦੇ ਜਦੋਂ ਕੂਕਰ ਉਹਨਾਂ ਨੇ ਜਲ ਛਕਿਆ ਤੇ ਕਹਿੰਦੇ ਜਿਹੜਾ ਅੱਲਾ ਪਾਕ ਹੈ, ਉਹ ਅੱਲਾ ਪਰਮਾਤਮਾ ਹੈ, ਕਹਿੰਦੇ ਉੱਥੇ ਪ੍ਰਗਟ ਹੋ ਗਿਆ ਹੈ।
ਤੇ ਇਤਿਹਾਸ ਇਹ ਦੱਸਦਾ, ਕਹਿੰਦੇ ਜਦੋਂ ਕੂਕਰ ਉਹਨਾਂ ਨੇ ਜਲ ਛਕਿਆ ਤੇ ਕਹਿੰਦੇ ਜਿਹੜਾ ਅੱਲਾ ਪਾਕ ਹੈ, ਉਹ ਅੱਲਾ ਪਰਮਾਤਮਾ ਹੈ, ਕਹਿੰਦੇ ਉੱਥੇ ਪ੍ਰਗਟ ਹੋ ਗਿਆ ਹੈ।
ਭਗਤ ਕਬੀਰ ਜੀ ਨੂੰ ਦਰਸ਼ਨ ਦਿੱਤੇ।
ਭਗਤ ਕਬੀਰ ਜੀ ਨੂੰ ਦਰਸ਼ਨ ਦਿੱਤੇ।
ਭਗਤ ਕਬੀਰ ਜੀ ਨੂੰ ਉਸ ਅੱਲਾ ਪਾਕ ਨੇ ਦਰਸ਼ਨ ਦਿੱਤੇ ਤੇ ਉਹ ਅੱਲਾ ਪਾਕ ਕਹਿਣ ਲੱਗਾ, ਤੇਰੀ ਹਜ ਸੰਪੂਰਨ ਹੋਈ ਹੈ ਤੇ ਤੈਨੂੰ ਅੱਗੇ ਜਾਣ ਦੀ ਲੋੜ ਨਹੀਂ, ਮੈਂ ਬਹੁਤ ਖੁਸ਼ ਹਾਂ, ਤੇਰੇ ਤੇ ਪ੍ਰਸੰਨ ਹਾਂ।
ਭਗਤ ਕਬੀਰ ਜੀ ਨੂੰ ਉਸ ਅੱਲਾ ਪਾਕ ਨੇ ਦਰਸ਼ਨ ਦਿੱਤੇ ਤੇ ਉਹ ਅੱਲਾ ਪਾਕ ਕਹਿਣ ਲੱਗਾ, ਤੇਰੀ ਹਜ ਸੰਪੂਰਨ ਹੋਈ ਹੈ ਤੇ ਤੈਨੂੰ ਅੱਗੇ ਜਾਣ ਦੀ ਲੋੜ ਨਹੀਂ, ਮੈਂ ਬਹੁਤ ਖੁਸ਼ ਹਾਂ, ਤੇਰੇ ਤੇ ਪ੍ਰਸੰਨ ਹਾਂ।
ਇਸ ਕਰਕੇ ਗੁਰਮੁਖੋ ਸਤਿਗੁਰੂ ਜੀ ਕਹਿੰਦੇ, Satgur ki sewa safal ਹੈ ਜੇ ਕੋ ਕਰੈ ਚਿਤ ਲਾਇ।
ਇਸ ਕਰਕੇ ਗੁਰਮੁਖੋ ਸਤਿਗੁਰੂ ਜੀ ਕਹਿੰਦੇ, Satgur ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਇ।
ਸਤਿਗੁਰੂ ਜੀ ਇਹ ਵੀ ਕਹਿੰਦੇ ਨੇ, ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਸਤਿਗੁਰੂ ਜੀ ਇਹ ਵੀ ਕਹਿੰਦੇ ਨੇ, ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ
ਉਹ ਪਰਮਾਤਮਾ, ਉਹ ਵਾਹਿਗੁਰੂ, ਉਹ ਨਿਰੰਕਾਰ, ਉਹ ਸੁੱਖਾਂ ਦਾ ਸਾਗਰ ਜਿਹੜਾ ਹੈ, ਉਹ ਤੇਰੇ ਨਾਲ ਹੈ, ਤੇਰੇ ਅੰਗ ਸੰਗ ਹੈ।
ਉਹ ਪਰਮਾਤਮਾ, ਉਹ ਵਾਹਿਗੁਰੂ, ਉਹ ਨਿਰੰਕਾਰ, ਉਹ ਸੁੱਖਾਂ ਦਾ ਸਾਗਰ ਜਿਹੜਾ ਹੈ, ਉਹ ਤੇਰੇ ਨਾਲ ਹੈ, ਤੇਰੇ ਅੰਗ ਸੰਗ ਹੈ।
ਉਸ ਪਰਮਾਤਮਾ ਵਾਹਿਗੁਰੂ ਨੂੰ ਤੂੰ ਫੀਲ ਕਰ, ਉਸ ਪਰਮਾਤਮਾ ਵਾਹਿਗੁਰੂ ਨੂੰ ਅੰਗ ਸੰਗ ਜਾਣ।
ਉਸ ਪਰਮਾਤਮਾ ਵਾਹਿਗੁਰੂ ਨੂੰ ਤੂੰ ਫੀਲ ਕਰ, ਉਸ ਪਰਮਾਤਮਾ ਵਾਹਿਗੁਰੂ ਨੂੰ ਅੰਗ ਸੰਗ ਜਾਣ।
ਪਰਮਾਤਮਾ ਵਾਹਿਗੁਰੂ ਜਿੰਨੇ ਵੀ ਸਾਧੂ ਸੰਤ ਮਹਾਂਪੁਰਖ ਨੇ ਨਾ, ਉਹਨਾਂ ਨੇ ਇਹੀ ਕਿਹਾ ਹੈ, ਕਹਿੰਦੇ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਪਰਮਾਤਮਾ ਵਾਹਿਗੁਰੂ ਜਿੰਨੇ ਵੀ ਸਾਧੂ ਸੰਤ ਮਹਾਂਪੁਰਖ ਨੇ ਨਾ, ਉਹਨਾਂ ਨੇ ਇਹੀ ਕਿਹਾ ਹੈ, ਕਹਿੰਦੇ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਪਰਮਾਤਮਾ ਵਾਹਿਗੁਰੂ, ਜੋ ਪਰਮਾਤਮਾ ਵਾਹਿਗੁਰੂ ਦੀ ਇਹ ਬਨਸਪਤੀ ਹੈ, ਤੇਤੀ ਕਰੋੜ ਦੇਵੀ ਦੇਵਤੇ ਨੇ, ਚੁਰਾਸੀ ਲੱਖ ਜੂਨ ਜਿਹੜੀ ਹੈ, ਇਸ ਚੁਰਾਸੀ ਲੱਖ ਜੂਨ ਦੇ ਵਿੱਚ ਉਹ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਬੈਠਾ ਹੋਇਆ ਹੈ।
ਪਰਮਾਤਮਾ ਵਾਹਿਗੁਰੂ, ਜੋ ਪਰਮਾਤਮਾ ਵਾਹਿਗੁਰੂ ਦੀ ਇਹ ਬਨਸਪਤੀ ਹੈ, ਤੇਤੀ ਕਰੋੜ ਦੇਵੀ ਦੇਵਤੇ ਨੇ, ਚੁਰਾਸੀ ਲੱਖ ਜੂਨ ਜਿਹੜੀ ਹੈ, ਇਸ ਚੁਰਾਸੀ ਲੱਖ ਜੂਨ ਦੇ ਵਿੱਚ ਉਹ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਬੈਠਾ ਹੋਇਆ ਹੈ।
ਜਿਹੜਾ ਵੀ ਕੋਈ ਗਰੀਬ ਮਿਲਦਾ ਹੈ, ਉਸ ਗਰੀਬ ਨੂੰ ਪ੍ਰਸ਼ਾਦਾ ਛਕਾ ਦਿਓ।
ਜਿਹੜਾ ਵੀ ਕੋਈ ਗਰੀਬ ਮਿਲਦਾ ਹੈ, ਉਸ ਗਰੀਬ ਨੂੰ ਪ੍ਰਸ਼ਾਦਾ ਛਕਾ ਦਿਓ।
ਕੋਈ ਵਸਤਰ ਹੈ, ਕੱਪੜੇ ਲੈ ਕੇ ਦਿਓ।
ਕੋਈ ਵਸਤਰ ਹੈ, ਕੱਪੜੇ ਲੈ ਕੇ ਦਿਓ।
ਗਰਮੀ ਜੋ ਅੱਜ ਕੱਲ੍ਹ ਗਰਮੀ ਬਹੁਤ ਪੈ ਰਹੀ ਹੈ, ਜਿੱਥੇ ਵੀ ਕੋਈ ਕੂਕਰ ਮਿਲਦਾ ਹੈ, ਉਸ ਕੂਕਰ ਨੂੰ ਪ੍ਰਸ਼ਾਦਾ ਪਾਣੀ ਦਿਓ।
ਗਰਮੀ ਜੋ ਅੱਜ ਕੱਲ੍ਹ ਗਰਮੀ ਬਹੁਤ ਪੈ ਰਹੀ ਹੈ, ਜਿੱਥੇ ਵੀ ਕੋਈ ਕੂਕਰ ਮਿਲਦਾ ਹੈ, ਉਸ ਕੂਕਰ ਨੂੰ ਪ੍ਰਸ਼ਾਦਾ ਪਾਣੀ ਦਿਓ।
ਜਿੰਨੇ ਵੀ ਪੰਛੀ ਨੇ, ਪੰਛੀਆਂ ਨੂੰ ਜਿੰਨਾ ਵੀ ਹੁੰਦਾ ਹੈ ਭੋਜਨ ਦਾਣੇ ਪਾਓ, ਕਿਉਂਕਿ ਇਹ ਜੋ ਪਰਮਾਤਮਾ ਵਾਹਿਗੁਰੂ, ਇਹ ਹਰੀ ਦੇ ਰੂਪ ਨੇ।
ਜਿੰਨੇ ਵੀ ਪੰਛੀ ਨੇ, ਪੰਛੀਆਂ ਨੂੰ ਜਿੰਨਾ ਵੀ ਹੁੰਦਾ ਹੈ ਭੋਜਨ ਦਾਣੇ ਪਾਓ, ਕਿਉਂਕਿ ਇਹ ਜੋ ਪਰਮਾਤਮਾ ਵਾਹਿਗੁਰੂ, ਇਹ ਹਰੀ ਦੇ ਰੂਪ ਨੇ।
ਆਪਾਂ ਕਹਿੰਦੇ ਹਾਂ, ਜੀ ਜੰਤ ਕੇ ਠਾਕਰਾ ਆਪੇ ਵਰਤਣਹਾਰ, ਨਾਨਕ ਏਕੋ ਪਸਰਿਆ ਦੂਜਾ ਕਹੈ ਦ੍ਰਿਸ਼ਟਾਰ।
ਆਪਾਂ ਕਹਿੰਦੇ ਹਾਂ, ਜੀ ਜੰਤ ਕੇ ਠਾਕਰਾ ਆਪੇ ਵਰਤਣਹਾਰ, ਨਾਨਕ ਏਕੋ ਪਸਰਿਆ ਦੂਜਾ ਕਹੈ ਦ੍ਰਿਸ਼ਟਾਰ।
ਇਹ ਪਰਮਾਤਮਾ ਵਾਹਿਗੁਰੂ ਆਪ ਹੀ ਵਸ ਰਿਹਾ ਹੈ।
ਇਹ ਪਰਮਾਤਮਾ ਵਾਹਿਗੁਰੂ ਆਪ ਹੀ ਵਸ ਰਿਹਾ ਹੈ।
ਜਿਹੜਾ ਵੀ ਕੋਈ ਸੇਵਾ ਕਰਨਾ ਚਾਹੁੰਦਾ ਹੈ ਤੇ ਉਹ ਇਸ ਤਰ੍ਹਾਂ ਜਿੰਨੇ ਵੀ ਕੂਕਰ ਨੇ, ਜਿੰਨੇ ਵੀ ਪੰਛੀ ਨੇ, ਪੰਛੀਆਂ ਨੂੰ ਦਾਣਾ ਪਾ ਸਕਦੇ ਹਾਂ ਆਪਾਂ, ਉਹਨਾਂ ਦੇ ਲਈ ਠੰਡਾ ਪਾਣੀ ਆਪਣੇ ਕੋਠੇ ਤੇ ਰੱਖ ਸਕਦੇ ਹਾਂ।
ਜਿਹੜਾ ਵੀ ਕੋਈ ਸੇਵਾ ਕਰਨਾ ਚਾਹੁੰਦਾ ਹੈ ਤੇ ਉਹ ਇਸ ਤਰ੍ਹਾਂ ਜਿੰਨੇ ਵੀ ਕੂਕਰ ਨੇ, ਜਿੰਨੇ ਵੀ ਪੰਛੀ ਨੇ, ਪੰਛੀਆਂ ਨੂੰ ਦਾਣਾ ਪਾ ਸਕਦੇ ਹਾਂ ਆਪਾਂ, ਉਹਨਾਂ ਦੇ ਲਈ ਠੰਡਾ ਪਾਣੀ ਆਪਣੇ ਕੋਠੇ ਤੇ ਰੱਖ ਸਕਦੇ ਹਾਂ।
ਇਸ ਦੇ ਨਾਲ ਬਹੁਤ ਵੱਡੀ ਸੇਵਾ ਹੁੰਦੀ ਹੈ।
ਇਸ ਦੇ ਨਾਲ ਬਹੁਤ ਵੱਡੀ ਸੇਵਾ ਹੁੰਦੀ ਹੈ।
ਪਰਮਾਤਮਾ ਵਾਹਿਗੁਰੂ ਜੀ ਵੀ ਬਹੁਤ ਖੁਸ਼ ਹੁੰਦੇ ਨੇ।
ਪਰਮਾਤਮਾ ਵਾਹਿਗੁਰੂ ਜੀ ਵੀ ਬਹੁਤ ਖੁਸ਼ ਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।